ਦਸਤਾਰ ਲਾਈ ਆ, ਗਾਤਰੇ ਤੋਂ ਫੜ ਕੇ ਇਹਨਾਂ ਨੂੰ ਧੂਹਿਆ। ਸੋ ਇੰਨਾ ਜ਼ਿਆਦਾ ਧੱਕਾ ਹੋ ਰਿਹਾ ਆ। ਇਹ ਜਿਹੜਾ ਟੂਲ ਪਲਾਜ਼ਾ, ਇਹ ਵੈਸੇ ਵੀ ਕਾਗਜ਼ਾਂ ਵਿੱਚ ਗਲਤ ਲੱਗਾ ਹੋਇਆ, ਦਸ ਕਿਲੋਮੀਟਰ ਜਲੰਧਰ ਵੱਲ ਨੂੰ ਜਾਂਦਾ ਇਹ ਇਹ ਹੁਸ਼ਿਆਰਪੁਰ ਜ਼ਿਲ੍ਹੇ ਲੱਗਾ ਹੋਇਆ। ਹੁਸ਼ਿਆਰਪੁਰ ਜ਼ਿਲ੍ਹੇ 'ਚ ਇਹਦੀ ਜਿਹੜੀ ਜਗ੍ਹਾ ਉਹ ਨਹੀਂ ਬਣਦੀ, ਇਹਦੀ ਜਗ੍ਹਾ ਜਿਹੜੀ ਗਾਂਹ ਜਲੰਧਰ ਵੱਲ ਨੂੰ ਬਣਦੀ ਦਸ ਕਿਲੋਮੀਟਰ ਗਾਂਹ ਜਾ ਕੇ, ਕਿਉਂਕਿ ਜਿਹੜਾ ਮਾਨਸਰ ਟੂਲ ਪਲਾਜ਼ਾ ਲੱਗਾ ਚਾਲੀ, ਦੇਖੋ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਬਿਆਨ ਆ ਵੀ ਚਾਲੀ ਕਿਲੋਮੀਟਰ ਦੇ ਏਰੀਆ ਦੇ ਵਿੱਚ ਤੁਸੀਂ ਟੂਲ ਪਲਾਜ਼ਾ ਨਹੀਂ ਲਾ ਸਕਦੇ, ਤੇ ਜਦ ਕਿ ਇਹ ਉਹਦੇ ਅੰਡਰ ਲੱਗਾ ਹੋਇਆ ਤੋਂ ਦਸ ਕਿਲੋਮੀਟਰ ਗਾਂਹ ਜਾ ਕੇ ਟੂਲ ਪਲਾਜ਼ਾ ਲੱਗਦਾ, ਗਲਤ ਟੂਲ ਪਲਾਜ਼ਾ ਲੱਗਾ ਹੋਇਆ। ਤੇ ਧੱਕਾ ਇੰਨਾ ਇੱਕ ਬੰਦੇ ਦੇ ਨਹੀਂ, ਬਹੁਤ ਬੰਦਿਆਂ ਦੇ ਇਦਾਂ, ਜਿੱਦਾਂ ਕੋਈ ਜੰਮੂ ਆਉਂਦਾ, ਕੋਈ ਦਿੱਲੀੋਂ ਆਉਂਦਾ, ਕੋਈ ਫਗਵਾੜੇ, ਕੋਈ ਲੁਧਿਆਣੇ ਆਉਂਦਾ, ਇੱਥੇ ਬਦਤਮੀਜ਼ੀ ਕਰਦੇ ਬੰਦਿਆਂ ਦੇ ਜੁੱਤੀਆਂ ਮਾਰਦੇ ਆ। ਉਹ ਸਿਰਫ ਬੰਦੇ ਡਰਦੇ ਕਰਨ ਦੇ ਵੀ ਚਲੋ ਅਸੀਂ ਕੀ ਪਰਚਾ ਕਰਾਉਣਾ ਆ, ਵੀ ਇਹ ਦਵਾ ਲੈਂਦੇ ਆ ਇੱਥੇ ਕੁੱਟ ਕੱਟ ਕੇ, ਠੀਕ ਨੇ। ਇਹ ਪਹਿਲੀ ਵਾਰੀ ਦਾ ਧੱਕਾ ਨਹੀਂ, ਬਹੁਤ ਵਾਰੀ ਧੱਕਾ ਹੋਇਆ। ਤੇ ਸੋ ਜਿਹੜੀ ਜਥੇਦਾਰ ਜੀ ਹੁਣਾਂ ਦੀ ਨਹੀਂ ਦਸਤਾਰ ਦੀ ਜਿਹੜੀ ਬੇਅਦਬੀ ਕੀਤੀ ਆ, ਸੋ ਪੂਰੀ ਭਾਰਤੀ ਕਿਸਾਨ ਯੂਨੀਅਨ, ਨਿਹੰਗ ਸਿੰਘ ਜਥੇਬੰਦੀ, ਜਿੰਨੀਆਂ ਜਥੇਬੰਦੀਆਂ ਅਸੀਂ ਡਟ ਕੇ ਨਾਲ ਖੜੇ ਆ, ਬਿਲਕੁਲ ਪਰਚਾ ਕਰਾ ਕੇ ਉੱਠਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਤੇ ਹੁਣ ਹਲੇ ਤਾਂ ਸ਼ੁਰੂ ਹੀ ਹੋਇਆ ਕੰਮ। ਜੇਕਰ ਇਹਨਾਂ ਨੂੰ ਫੜ ਕੇ ਪੁਲਿਸ ਨੇ ਅੰਦਰ ਨਾ ਦਿੱਤਾ, ਉਹ ਉਹਨਾਂ ਦਾ ਮਤਲਬ ਇਹ ਵੀ ਅਸੀਂ ਪ੍ਰਸ਼ਾਸਨ ਨੂੰ ਮਹੀਨਾ ਦਿੰਦੇ ਆ, ਇਹ ਮਹੀਨਾ ਦਿੰਦੇ ਨੇ, ਜੋ ਕੁ ਮਰਜ਼ੀ ਕਰਦੇ ਹੁਣ। ਜੇ ਨਾ ਕੇ ਦਿੱਤਾ ਤੇ ਕੱਲ ਨੂੰ ਵੱਡੇ ਪੱਧਰ ਉੱਤੇ ਸਾਰਾ ਕੁਝ ਬੰਦ ਮਿਲੂਗਾ ਤੁਹਾਨੂੰ।
ਅੱਜ ਅਸੀਂ ਆਪਣੇ ਜਥੇਬੰਦੀ ਦੇ ਮਿੱਥੇ ਹੋਏ ਪ੍ਰੋਗਰਾਮ ਦੇ ਮੁਤਾਬਕ ਟਾਂਡੇ ਵੱਲ ਨੂੰ ਜਾ ਰਹੇ ਸੀਗੇ ਤੇ ਜਦੋਂ ਅਸੀਂ ਟੋਲ ਪਲਾਜ਼ਾ ਚਲਾਂਗ ਤੇ ਆਏ ਆ ਤੇ ਗੱਡੀ ਮੇਰੀ ਲੰਘ ਗਈ ਆ, ਦੂਜੀ ਗੱਡੀ ਜਿਹੜੀ ਮਗਰ ਆਉਂਦੀ ਸੀਗੀ, ਉਸ ਗੱਡੀ ਨੂੰ ਟੋਲ ਪਲਾਜ਼ਾ ਚਲਾਂਗ ਵਾਲੇ ਜਦੋਂ ਮੂਹਰੇ ਬੈਰੀਅਰ ਕਰਤਾ, ਰੋਕ ਕੇ ਕਹਿਣ ਲੱਗੇ ਟੈਕਸ ਕਟਾਓ। ਉਹਨੇ ਕਾਰਡ ਦਿਖਾ ਲਿਆ, ਸਾਡੇ ਕੋਲ ਕਾਰਡ ਆ। ਕਹਿੰਦੇ ਇੱਥੇ ਕਾਰਡ ਨਹੀਂ ਚੱਲਦਾ। ਕਾਰਡ ਫੜ ਕੇ ਜੇਬ 'ਚ ਖੋਹ ਲਿਆ ਤੇ ਕਹਿੰਦਾ ਝੰਡਾ ਚੱਲਦਾ, ਕਾਰਡ ਲੈ ਕੇ ਐਨੂੰ ਬੰਦਾ ਦੌੜ ਗਿਆ। ਇੱਕ ਤਾਂ ਸਾਡੇ ਡਾਕੂਮੈਂਟ ਖੋਏ, ਦੂਜਾ ਉਸ ਤੋਂ ਬਾਅਦ ਟੋਲ ਪਲਾਜ਼ੇ ਵਾਲਿਆਂ ਦਾ ਕੋਈ ਇੱਥੇ ਮੈਨੇਜਰ ਸੋਨੂ ਸੋਨੂ ਆ, ਉਹ ਹੁਣ ਬੰਦਿਆਂ ਨੂੰ ਇਸ਼ਾਰਾ ਕਰਕੇ ਹਜੂਮ ਦਾ ਹਜੂਮ ਸਾਡੇ ਮਗਰ ਲਾਤਾ, ਜਿਹਦੇ ਵਿੱਚ ਸਾਡੇ ਕਾਰ- ਕਾਰਾਂ ਦੀ ਵੀ ਅਬਦੀ ਹੋਈ ਆ, ਸਾਡੀਆਂ ਦਸਤਾਰਾਂ ਨੂੰ ਹੱਥ ਪਾਇਆ ਤੇ ਜੋ ਕੁਛ ਇਹ ਬੋਲੇ ਆ ਉਹ ਵੀ ਬਹੁਤ ਦੱਸਣ। ਫਿਰ ਜਦੋਂ ਅਸੀਂ ਪਿੰਡਾਂ ਦੇ ਵਿੱਚ ਆਪਣੇ ਜਥੇਬੰਦੀ ਦੇ ਆਗੂਆਂ ਨੂੰ ਫੋਨ ਕੀਤੇ, ਆਪਣੇ ਵਰਕਰਾਂ ਨੂੰ ਫੋਨ ਕੀਤੇ, ਉਦੋਂ ਫਿਰ ਜਦੋਂ ਇੱਥੇ ਇਕੱਠੇ ਹੋਏ ਆ, ਪਲਾਜ਼ਾ ਫ੍ਰੀ ਕਰਦੇ ਆ। ਅੱਜ ਅਸੀਂ ਟੋਲ ਪਲਾਜ਼ਾ ਫ੍ਰੀ ਕਰਕੇ ਬੈਠੇ ਆ। ਜਿੰਨਾ ਚਿਰ ਇਹਨਾਂ ਦੇ ਉੱਤੇ ਇਹਨਾਂ ਦੇ ਗੁੰਡੇ ਅਨਸਰਾਂ ਦੇ ਨਹੀਂ ਪਰਚਾ ਹੋ ਜਾਂਦਾ, ਸੋਨੂ ਆ, ਸੋਨੂ ਦੀ ਟੀਮ ਆ, ਸੋਨੂ ਨੇ ਸਾਰਾ ਇਸ਼ਾਰਾ ਕਰਕੇ ਲੜਾਈ ਸਾਰੀ ਸੋਨੂ ਨੇ ਵਧਾਈ ਆ, ਨਾਲ ਇੱਕ ਮੁੰਡਾ ਹੋਰ ਗਿਆਨੀ ਸੀਗਾ। ਜਿੰਨਾ ਚਿਰ ਇਹਨਾਂ ਦੇ ਪਰਚਾ ਨਹੀਂ ਹੁੰਦਾ, ਓਨਾ ਚਿਰ ਕਿਸੇ ਵੀ ਕੀਮਤ ਵਿੱਚ ਇਹ ਟੋਲ ਪਲਾਜ਼ਾ ਨਹੀਂ ਛੱਡਿਆ ਜਾਊਗਾ। ਨਹੀਂ ਓਨਾ ਚਿਰ ਜਾਵਾਂਗੇ, ਮਰਨਾ ਮਨਜ਼ੂਰ ਹੈ।
ਵੀਡੀਓ ਸਾਡੇ ਕੋਲ ਆ, ਬਣੀਆਂ ਆ, ਕੈਮਰਿਆਂ ਦੇ ਵਿੱਚ ਔਨ ਰਿਕਾਰਡ ਆ। ਜੋ ਕੁਛ ਇਹਨੇ ਕੀਤਾ ਮੰਦਭਾਗਾ। ਲੋਕ ਦੂਰੋਂ ਦੁਰਾਡਿਓਂ ਚੱਲ ਕੇ, ਕੋਈ ਹਿਮਾਚਲ ਤੋਂ, ਕੋਈ ਕਿਤੋਂ ਦਿੱਲੀੋਂ ਆਉਂਦਾ ਆ, ਤੇ ਲੋਕਾਂ ਦੇ ਨਾਲ ਇਸੇ ਤਰ੍ਹਾਂ ਹੀ ਇੱਥੇ ਪੰਜਾਬ ਦੇ ਵਿੱਚ ਇਸ ਟੋਲ ਪਲਾਜ਼ੇ ਤੇ ਗੁੰਡਾਗਰਦੀ ਹੁੰਦੀ ਆ। ਪਰ ਜੇ ਗੁੰਡਾਗਰਦੀ ਇਹਨਾਂ ਦੀ ਬੰਦ ਕਰਨ ਦੇ ਲਈ ਅਸੀਂ ਧਰਨਾ ਲਾਈ ਬੈਠੇ ਆ। ਓਨਾ ਚਿਰ ਧਰਨਾ ਜਾਰੀ ਰਹੂਗਾ ਜਿੰਨਾ ਚਿਰ ਸਰਕਾਰ, ਪ੍ਰਸ਼ਾਸਨ ਇਹਨਾਂ ਗੁੰਡੇ ਅਨਸਰਾਂ ਦੇ ਉੱਤੇ ਨਹੀਂ ਕਾਰਵਾਈ ਕਰਕੇ ਉਹਨਾਂ ਨੂੰ ਫੜ ਕੇ ਅੰਦਰ ਦਿੰਦੀ।
ਸਰ, ਇਹ ਸਵੇਰੇ ਮੈਂ ਤਾਂ ਇੱਥੇ ਉਦੋਂ ਮੌਜੂਦ ਨਹੀਂ ਸੀਗਾ, ਮੈਂ ਤਾਂ ਬਾਹਰ ਸੀਗਾ। ਮੈਨੂੰ ਕਾਲ ਆਈ ਸੀਗੀ ਵੀ ਇੱਦਾਂ ਕਰਕੇ ਕੁਛ ਜਥੇਬੰਦੀ ਵਾਲੀ ਗੱਡੀ ਦੇ ਨਾਲ ਨਾ ਕੋਈ ਅਹ, ਮਤਲਬ ਪ੍ਰੋਬਲਮ ਜਿਹੀ ਹੋਈ ਆ, ਤਾਂ ਉਦੋਂ ਮੈਂ ਆਇਆ। ਪਰ ਮੈਂ ਆਣ ਕੇ ਜਦੋਂ ਦੇਖਿਆ, ਆਪਾਂ ਸੀਸੀਟੀਵੀ ਵੀ ਦੇਖੀ ਆ, ਤੇ ਉਸ ਟਾਈਮ ਮੈਂ ਪੰਦਰਾਂ ਵੀਹ ਮਿੰਟ ਬਾਅਦ ਆਇਆ ਜੋ ਵੀ ਇਹ ਇੰਸੀਡੈਂਟ ਹੋਇਆ ਸੀ, ਠੀਕ ਹੈ ਜੀ। ਉਹ ਤੋਂ ਬਾਅਦ ਚਲੋ ਸ਼ਾਂਤ ਕਰਵਾਇਆ ਦੋਲੇ, ਆਪਾਂ ਬੈਠ ਕੇ ਗੱਲ ਕੀਤੀ ਆ। ਪਰ ਇਹ ਐਕਚੁਅਲੀ ਨਾ ਹੋਇਆ ਕੀ ਸੀ ਵੀ ਇਹ ਦੋ ਜਥੇਬੰਦੀਆਂ ਰਾਜੇਵਾਲ ਯੂਨੀਅਨ ਦੀਆਂ ਗੱਡੀਆਂ ਸੀਗੀਆਂ। ਇੱਕ ਦੇ ਮੂਹਰੇ ਝੰਡਾ ਲੱਗਾ ਸੀ, ਇੱਕ ਲਾਈਨ ਚੋਂ ਨਿਕਲ ਗਈ ਆ, ਉਹਦੀ ਵੀ ਸੀਸੀਟੀਵੀ ਹੈਗੀ ਆ। ਇੱਕ ਦੇ ਮੂਹਰੇ ਝੰਡਾ ਨਹੀਂ ਸੀ ਲੱਗਾ, ਜਿਹੜਾ ਕਿ ਮੁੰਡਿਆਂ ਨੇ ਇੱਥੇ ਰੋਕਿਆ ਤੇ I card ਉਹਨਾਂ ਨੂੰ ਕਿਹਾ ਜੀ ਵੈਲਿਡ ਨਹੀਂ ਗਾ, ਤੁਸੀਂ ਝੰਡਾ ਲਾਓ। ਇਸ ਚੀਜ਼ ਤੋਂ ਹੀ ਉਹਨਾਂ ਦੀ ਤਕਰਾਰ ਹੋਈ ਆ ਤੇ ਇੱਕ ਦੂਜੇ ਨਾਲ ਖਿੱਚ ਹੋਈ ਆ। ਬਾਕੀ ਜੋ ਵੀ ਇੱਥੇ ਹੋਇਆ ਉਹ ਸਾਰਾ ਸੀਸੀਟੀਵੀ ਵਿੱਚ ਹੈ, ਕਿਉਂਕਿ ਟੋਲ ਪਲਾਜ਼ੇ ਤੇ ਘੱਟੋ ਘੱਟ ਸੌ ਕੈਮਰਾ ਲੱਗਾ ਹੋਇਆ ਹੈ ਤੇ ਇੱਥੇ ਬੜਾ ਸ਼ਾਂਤ ਮਾਹੌਲ ਸੀ, ਕੁਛ ਨਹੀਂਗਾ। ਉਸ ਤੋਂ ਬਾਅਦ ਚ ਕੁਛ ਪਰਸਨਲ ਰੰਜਿਸ਼ ਕਰਕੇ, ਪਰਸਨਲ ਮੇਰੇ ਨਾਲ ਰੰਜਿਸ਼ ਕਰਕੇ ਬਾਬਾ ਲਖਵੀਰ ਸਿੰਘ ਤੇ ਇੱਕ ਉਹਨਾਂ ਦਾ ਬ੍ਰਦਰ ਆ ਤਲਵਿੰਦਰ, ਉਹ ਉੱਥੇ ਆ ਗਏ ਆ ਜੀ। ਉਹਨਾਂ ਨੇ ਮੁੜ ਕੇ ਰੋਡ ਵੀ ਅੱਧਾ ਪੌਣਾ ਘੰਟਾ ਬਲੌਕ ਕੀਤਾ। ਗਾਲੀ ਗਲੋਚ ਵੀ ਇੱਥੇ ਕਾਫੀ ਮਤਲਬ ਹੋਇਆ, ਸਾਰਾ ਸੀਸੀਟੀਵੀ ਦੇ ਵਿੱਚ ਆ।
ਤੁਹਾਡੇ ਮੁਲਾਜ਼ਮਾਂ ਦੇ ਵੀ ਕਿਸੇ ਸੱਟਾਂ ਨੇ?
ਮੁਲਾਜ਼ਮ ਸੱਟ ਲੱਗੀ ਆ ਜੀ, ਇੱਕ ਮੁੰਡਾ ਵਿਜੇ ਆ, ਉਹ ਐਡਮਿਟ ਆ। ਇੱਕ ਲੇਡੀ ਸੀਗੀ, ਉਹਦੇ ਨਾਲ ਖਿੱਚ ਧੂਈ ਕੀਤੀ ਗਈ, ਉਹਨੂੰ ਗਾਲੀ ਗਲੋਚ ਵੀ ਕੀਤਾ ਗਿਆ, ਉਹਨੂੰ ਗਲਤ ਟੱਚ ਕਰਨ ਵੀ ਕੀਤਾ ਗਿਆ ਇਹਨਾਂ ਨੂੰ, ਠੀਕ ਹੈ ਜੀ। ਔਰ ਉਹਦੇ ਇੱਕ ਸੱਟ ਪੈਰ ਤੇ ਡੰਡਾ ਵੀ ਮਾਰਿਆ ਇਹਨਾਂ ਨੇ ਕਿਸਾਨਾਂ ਨੇ।
ਤੇ ਜਿਹੜੇ I card ਤੁਸੀਂ ਮੋਹਰੇ ਰੱਖੇ ਇਹ?
ਜੇ ਇਹ I card ਸਾਰੇ ਜਾਲੀ ਆ ਜੀ। ਆ ਇਹ I card ਜਿੰਨੇ ਵੀ ਹੈਗੇ ਆ ਨਾ, ਇਹ ਸਾਰੇ ਫੋਟੋ ਕਾਪੀਆਂ ਕਰਾ ਕਰਾ ਕੇ ਘੱਟੋ ਘੱਟ ਸਾਡੇ ਕੋਲ ਹਜ਼ਾਰਾਂ ਕਾਰਡ, ਲੱਖਾਂ 'ਚ ਕਾਰਡ ਪਿਆ ਇੱਥੇ। ਤੇ ਇਸ ਕਰਕੇ ਅਸੀਂ ਵੀ ਮਤਲਬ ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਜਥੇਬੰਦੀ ਦਾ ਕਾਰਡ ਓਰੀਜਨਲ ਆ ਜਾਂ ਇਹ ਡੁਪਲੀਕੇਟ ਆ। ਇਸ ਕਰਕੇ ਜਦੋਂ ਪਿੱਛੇ ਜੇ ਲੁਧਿਆਣੇ ਟੋਲ ਤੇ ਅਹ, ਮਤਲਬ ਧਰਨਾ ਲੱਗਾ ਸੀ, ਉਹਨਾਂ ਨੇ ਖੁਦ ਕਿਹਾ ਸੀਗਾ ਵੀ ਸਾਡੀ I card ਜਿਹੜਾ ਹੈਗਾ ਇੱਕ ਪਛਾਣ ਪੱਤਰ ਆ ਕਿਸਾਨ ਜਥੇਬੰਦੀ ਦੀ, ਵੀ I card toll free ਵਾਸਤੇ ਨਹੀਂਗਾ। ਹਾਂ, ਜਦੋਂ ਅਮ, ਇੱਥੇ ਬਿੱਲਾ ਲੱਗਾ ਹੋਊਗਾ, ਮੂਹਰੇ ਝੰਡਾ ਲੱਗਾ ਹੋਊਗਾ।